ਇਹ ਅੱਜ ਵੀਰਵਾਰ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸਮਾਗਮ ਹੋ ਰਿਹਾ ਹੈ। ਮੀਰੀ ਪੀਰੀ ਦਿਵਸ, ਉਹਦੀ ਖੁਸ਼ੀ ਵਿੱਚ ਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਿਹੜਾ 16 ਜੁਲਾਈ ਨੂੰ ਦਿਹਾੜਾ ਲੰਘਿਆ, ਉਹਦੇ ਸਬੰਧ ਵਿੱਚ ਅੱਜ ਦੇ ਸਮਾਗਮ ਬੀਬੀ ਕੋਲਾਂ ਭਲਾਈ ਕੇਂਦਰ ਵਿਖੇ ਹੋ ਰਹੇ ਨੇ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਾਜ਼ਰੀ ਭਰ ਰਹੀਆਂ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ। ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ, ਕਿ ਜਿਸ ਤਰ੍ਹਾਂ ਦਾ ਸਾਰਾ ਇਹ ਸਮੇਂ ਦੇ ਹਾਲਾਤ ਬਣੇ ਨੇ ਤੇ ਵੱਧ ਤੋਂ ਵੱਧ ਪੌਦੇ ਲਾ ਕੇ ਹਰਿਆਵਲ ਵਾਲੇ ਬੰਨੇ ਵੀ ਧਿਆਨ ਦੇ ਕੇ, ਜਿੰਨਾ ਜਿੰਨਾ ਸਾਡਾ ਆਪਣਾ ਵਿੱਤ ਹੈਗੀ ਹੈ, ਜਿੰਨਾ ਜਿੰਨਾ ਸਾਡਾ ਯਤਨ ਹੈ, ਜਿੰਨਾ ਜਿੰਨਾ ਸਾਡਾ ਸੰਪਰਕ ਹੈ, ਉਹਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾ ਕੇ ਹਰਿਆਵਲ ਵਾਲੇ ਬੰਨੇ ਵੀ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਅੱਜ ਵੀਰਵਾਰ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸਮਾਗਮ ਹੋ ਰਿਹਾ ਹੈ। ਮੀਰੀ ਪੀਰੀ ਦਿਵਸ, ਉਹਦੀ ਖੁਸ਼ੀ ਵਿੱਚ ਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਿਹੜਾ 16 ਜੁਲਾਈ ਨੂੰ ਦਿਹਾੜਾ ਲੰਘਿਆ, ਉਹਦੇ ਸਬੰਧ ਵਿੱਚ ਅੱਜ ਦੇ ਸਮਾਗਮ ਬੀਬੀ ਕੋਲਾਂ ਭਲਾਈ ਕੇਂਦਰ ਵਿਖੇ ਹੋ ਰਹੇ ਨੇ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਾਜ਼ਰੀ ਭਰ ਰਹੀਆਂ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ। ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ, ਕਿ ਜਿਸ ਤਰ੍ਹਾਂ ਦਾ ਸਾਰਾ ਇਹ ਸਮੇਂ ਦੇ ਹਾਲਾਤ ਬਣੇ ਨੇ ਤੇ ਵੱਧ ਤੋਂ ਵੱਧ ਪੌਦੇ ਲਾ ਕੇ ਹਰਿਆਵਲ ਵਾਲੇ ਬੰਨੇ ਵੀ ਧਿਆਨ ਦੇ ਕੇ, ਜਿੰਨਾ ਜਿੰਨਾ ਸਾਡਾ ਆਪਣਾ ਵਿੱਤ ਹੈਗੀ ਹੈ, ਜਿੰਨਾ ਜਿੰਨਾ ਸਾਡਾ ਯਤਨ ਹੈ, ਜਿੰਨਾ ਜਿੰਨਾ ਸਾਡਾ ਸੰਪਰਕ ਹੈ, ਉਹਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾ ਕੇ ਹਰਿਆਵਲ ਵਾਲੇ ਬੰਨੇ ਵੀ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਅੱਜ ਵੀਰਵਾਰ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸਮਾਗਮ ਹੋ ਰਿਹਾ ਹੈ। ਮੀਰੀ ਪੀਰੀ ਦਿਵਸ, ਉਹਦੀ ਖੁਸ਼ੀ ਵਿੱਚ ਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਿਹੜਾ 16 ਜੁਲਾਈ ਨੂੰ ਦਿਹਾੜਾ ਲੰਘਿਆ, ਉਹਦੇ ਸਬੰਧ ਵਿੱਚ ਅੱਜ ਦੇ ਸਮਾਗਮ ਬੀਬੀ ਕੋਲਾਂ ਭਲਾਈ ਕੇਂਦਰ ਵਿਖੇ ਹੋ ਰਹੇ ਨੇ।
ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਾਜ਼ਰੀ ਭਰ ਰਹੀਆਂ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ। ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ, ਕਿ ਜਿਸ ਤਰ੍ਹਾਂ ਦਾ ਸਾਰਾ ਇਹ ਸਮੇਂ ਦੇ ਹਾਲਾਤ ਬਣੇ ਨੇ ਤੇ ਵੱਧ ਤੋਂ ਵੱਧ ਪੌਦੇ ਲਾ ਕੇ ਹਰਿਆਵਲ ਵਾਲੇ ਬੰਨੇ ਵੀ ਧਿਆਨ ਦੇ ਕੇ, ਜਿੰਨਾ ਜਿੰਨਾ ਸਾਡਾ ਆਪਣਾ ਵਿੱਤ ਹੈਗੀ ਹੈ, ਜਿੰਨਾ ਜਿੰਨਾ ਸਾਡਾ ਯਤਨ ਹੈ, ਜਿੰਨਾ ਜਿੰਨਾ ਸਾਡਾ ਸੰਪਰਕ ਹੈ, ਉਹਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾ ਕੇ ਹਰਿਆਵਲ ਵਾਲੇ ਬੰਨੇ ਵੀ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।